ਹਾਂਜੀ ਕੀ ਹਾਲ ਜੀ ਸਾਰਿਆਂ ਦਾ ਚੜ ਗਿਆ ਦਿਨ ਹੋ ਗਈ ਸਵੇਰ ਕਰਦੇ ਆ ਨਵੇਂ ਦਿਨ ਦੀ ਸ਼ੁਰੂਆਤ ਤੇ ਜਿੰਨਾ ਵੀ ਆਪਣਾ YouTube ਪਰਿਵਾਰ ਆ ਭੈਣ ਭਰਾਵਾ ਮਤਾਵਾ ਬਜ਼ੁਰਗ ਸਾਰਿਆਂ ਨੂੰ ਰੜਕੀ ਵਾਲੇ ਵੱਲੋਂ ਤੇ ਰੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਸਤਿ ਸ਼੍ਰੀ ਅਕਾਲ ਜਿੱਦਾਂ ਆਪਣੇ ਨਾਲ ਜਿੰਨੇ ਕ ਭੈਣ ਭਰਾ ਜੁੜੇ ਹੋ ਆ ਮਤਾਵਾ ਬਜ਼ੁਰਗ ਉਹਨਾਂ ਨੂੰ ਪਤਾ ਆ ਰਾਤ ਆਪਾਂ ਰੁਕੇ ਸੀਗੇ ਔਰ ਨਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਕਸਬਾ ਪੈਂਦਾ ਮਾਰੂ ਤੇ ਮਾਰੂ ਦੇ ਵਿੱਚ ਜਿਨ੍ਹਾਂ ਨੇ ਆਪਣਾ ਰੁਕਣ ਦਾ ਰਹਿਣ ਦਾ ਪ੍ਰਬੰਧ ਕੀਤਾ ਸੀ ਆਪਾਂ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਨੇ ਆ ਉਹ ਆ ਸਰ ਜੁਮਨੀ ਤੇ ਬਾਕੀ ਉਹ ਇੱਕ ਇੱਥੇ ਘਰ ਬਣਾ ਰਹੇ ਆ ਉਸ ਘਰ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ ਵੀ ਉੱਤੇ ਕਿੰਨਾ ਖਰਚਾ ਆਉਣਾ ਤੇ ਉਹ ਚ ਕਿਹੜੀ ਲੱਕੜ ਵਰਤੀ ਜਾਂਦੀ ਆ ਇਸ ਏਰੀਏ ਦੇ ਵਿੱਚ ਆ ਜਾਓ ਜੀ ਮਿਲਾਉਨੇ ਆ ਮਗਰ ਆਪਣੇ ਖੜੇ ਆ ਸਾਰਾ ਸਾਰਾ ਨਾਲ ਸਿੱਧੀ ਗੱਲਬਾਤ ਤੁਹਾਡੀ ਕਰਾਉਨੇ ਆ ਹੈਲੋ ਸਰ ਹੈਲੋ नमस्कार पहले तो ना नमस्ते सर आप पहले अपना नाम बताइए मेरे वीडियो देखने वाले भाई बहनों को नमस्ते सभी को मेरा नाम जुमनी मारो है मैं डिस्ट्रिक्ट जो अरुणाचल प्रदेश का एक जिला है वहाँ का रहने वाला हूँ एक छोटा सा कस्बा में जिसका नाम मारो है सही तो सर आपका पहले तो बहुत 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 दिल से धन्यवाद ਜੋ ਰਾਤ ਰੁਕਣੇ ਲਈ ਵਿਵਸਥਾ ਕਰਕੇ ਦਿੱਤੀ ਔਰ ਖਾਣੇ ਲਈ ਵੀ ਖਾਣ ਪੀਣ ਦੇ ਲਈ ਸਾਰਾ ਉਹਨਾਂ ਨੇ ਕੋਈ ਕਮੀ ਨਹੀਂ ਛੱਡੀ ਪਹਿਲਾਂ ਆਉਂਦਿਆਂ ਨੂੰ ਤਾਂ ਦੋ ਤਿੰਨ ਵਾਰੀ ਚਾਹ ਪਲਾਈ ਆ ਵਧੀਆ ਮਿੱਠਾ ਤੇਜ ਰੱਖ ਕੇ ਤੇ ਬਾਅਦ ਰੋਟੀ ਪਾਣੀ ਵੀ ਖੁਲਾਇਆ ਤੇ ਸੌਣ ਦੀ ਵਿਵਸਥਾ ਵੀ ਬਹੁਤ ਵਧੀਆ ਤਰੀਕੇ ਨਾਲ ਕਰਕੇ ਦਿੱਤੀ ਸਾਰੇ ਇਹਦੇ ਲਈ ਬਹੁਤ ਬਹੁਤ ਤੁਹਾਡਾ ਪਹਿਲਾਂ ਤੋਂ ਧੰਨਵਾਦ ਥੈਂਕ ਯੂ ਥੈਂਕ ਯੂ ਤੇ ਇੱਕ ਬਾਤ ਬਤਾਨਾ ਸਰ ਆਪਕੇ ਕੀ ਜਲਮੇ ਆਇਆ ਜੋ ਹਮ ਜਾ ਰਹੇ ਸੇ ਤੋ ਇਨਕੋ ਬੋਲਤੇ ਹਮਾਰੇ ਪਾਸ ਰੁਕੋ नहीं मैंने देखा तो आप लोग वहाँ जो क्या आई वी पे जा रहे थे तो मैंने सोचा आईवी तो अभी रेनोवेशन चल रहा है तो वहाँ पे तो सोने का जगह नहीं होगा सही है जैसे तो हम लोग यहाँ पे टूरिस्ट के लिए एक ही है आईवी तो फिलहाल तो वो अभी रेनोवेशन में चल रहा है इसका मेंटेनेंस हो रहा है सही है। तो सोचा मेरा घर तो खाली है क्यों ना इसमें बिता लूँगा बोल के बहुत बहुत थैंक यू सर सर आप अपने घर के बारे में थोड़ी जानकारी देना जो नया घर बना रहे हो अच्छा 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 थोड़ी ਉਹ ਥੱਪਰੋ ਕੇਹੀ ਜਿਹੜਾ ਤੁਹਾਨੂੰ ਦੀਦਾ ਸਕਰੀਨ ਦੇ ਉੱਤੇ ਘਰ ਤੇ ਇਧਰ ਆਪਣਾ ਘੋੜਾ ਲਾਤਾ ਆਪਾਂ ਇਧਰ ਬਾਈ ਨੇ ਗੱਡੀ ਤੇ ਇਧਰ ਬਣਾ ਰਿਆ ਬਾਈ ਆਪਣਾ ਆਲੀਸ਼ਾਨ ਮਹਿਲ ਅਸਾ ਇਸਕੇ ਪਿੱਲਰ ਸੀਮਿੰਟ ਕੇ ਵਰਤੇ ਹੋ ਨਾ ਜੀ ਜੀ ਸਹੀ ਸਹੀ ਤੇ ਇਧਰ ਇਹ ਜੋ ਜੋ ਲੇਬਰ ਹੈ ਬਾਈ ਜੇ گاਉਂ ਕੀ ਹੈ ਇਧਰ ਕੀ ਅਸਾਮ ਕਾ ਹੈ ਨਾ ਅਸਾਮ ਦੇ ਲੋਕ ਜਾਨੀ ਕਿ ਬਣਾ ਰਹੇ ਆ ਨਾ ਸਹੀ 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 ਠੀਕ ਹੈ ਇਹਦੇ ਪਿੱਲਰ ਜੀ ਇਦਾਂ ਇਦਾਂ ਤੁਸੀਂ ਦੇਖਦੇ ਆ ਸਕਰੀਨ ਤੇ ਸੀਮੈਂਟ ਦੇ ਭਰੇ ਆ ਤੇ ਬਾਈ ਆ ਫਰਸ਼ ਕੇ ਲਈਏ ਜੋ ਲੱਕੜੀ ਲਗਾ ਰਹੇ ਆ ਜੇ ਕੌਣ ਸੀ ਲੱਕੜੀ ਹੈ ਰਮਨ ਕੌਣ ਸੇ ਲੱਕੜੀ ਹੈ ਜੁਤਲੀ ਕਾ ਹੈ ਕੁਰਾ ਕਾ ਹੈ ਮਿਕਸਰ ਹੈ ਮਿਕਸਰ ਹੈ ਜੁਤਲੀ ਜੁਤਲੀ ਹੈ ਜੁਤਲੀ तो ठीक है और ऊपर वाला जो फ्लोर है सेम ही है, वो भी है। ना आपने रात दो लकड़ बताई थी लकड़ी बताई थी उनका क्या नाम था तो जो ज्यादा करते है। चंपा, चंपा और ये क्या था चंपा चंपा क्या बोलते और और बजरत बजरत है ना लाल बजरत चंपा ते लाल बजरत बजरथ बार भाई इसको पूरा कंप्लीट करने में कितना खर्चा आ जाएगा ਕੰਪਲੀਟ ਕਰਨੇ ਮੇ ਲਗਭਗ 7 ਤੋਂ 8 ਲੱਖ 7 ਤੋਂ 8 ਲੱਖ ਨਾ ਤੋ ਔਰ ਭੋਗਾ ਸਾਰਾ ਜੋ ਸਾਈਡ ਪਰ ਵੀ ਲਗਾਉਗੇ ਉਹ ਵੀ ਸਾਰਾ ਲੱਕੜੀ ਦਾ ਹੀ ਹੋਗਾ ਨਾ ਇਸ ਮੇ ਬਾਸ ਕਾ ਲਗਾਏਗਾ ਸਾਈਡ ਮੇ ਸਾਈਡ ਮੇ ਬਾਸ ਲਗੇਗਾ ਨਾ ਬੈਂਬੂ ਬੈਂਬੂ ਲਗੇਗਾ ਠੀਕ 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 ਯਾ ਇਦਾਂ ਜੀ ਆਪਣੇ ਸੀਮੈਂਟ ਦਾ ਸਾਰਾ ਭਰ ਕੇ ਸਟਰਕਚਰ ਤੇ ਉੱਪਰ ਆ ਬੱਲੀਆਂ ਲਾਉਣ ਦੇ ਦਾ ਆਪਾਂ ਕਹਦੇ ਇਹ ਬੱਲੀਆਂ ਤੇ ਬੱਲੀਆਂ ਦੇ ਉੱਤੇ ਲੱਗਦੇ ਆ ਫੇਰ ਆ ਇਧਰ ਆ ਫਟਾ ਘੜ ਦਿੰਦੇ ਆ ਆਹ ਦੇ ਆਹ ਜਿਹਦਾ ਫਟਾ ਚਾੜਤਾ ਜਵਾਨ ਨੇ ਇਹ ਫੱਟੇ ਲੱਗ ਜਾਣੇ ਆ ਆਹ ਦੇ ਫੱਟੇ ਵੱਢੀ ਜਾਂਦੇ ਆ ਤੇ ਛਿਣੀ ਜਾਂਦੇ ਆ ਤੇ ਸਰ ਜੇ ਕਿ ਇਸki life time ਕਿੰਨੀ ਹੁੰਦੀ ਹੈ ਇਸki life time ਤੋਂ ਆਪਕਾ ਪੀਣਾ ਲਗਾਏਗਾ ਤੋਂ ਮਾਡਰਨ 50 years ਹੁੰਦਾ 50 years ਆ तो उसके बाद दोबारा से फिर बनाना पड़ेगा ना रेन्यू करना पड़ेगा नाटे मेंटेनेंस है सही सही इंग्लिश अपनी इधर दी है शाब्द को तो गलत तो माफ करे ठीक है मेंटेनेंस करना पड़ेगा पचास साल निकाल देता है वैसे ना बढ़िया हाँ, तो बारिश बुरिश में को ऊपर तो टीन पड़ जाएंगे ना इसके हाँ बारिश से उससे बच जाएगा ना सही है सही है बढ़िया है भाई आपके अब मुझे बहुत सुंदर लगेगा इधर वाले यार ਇਕ ਨਾ ਆਪ ਆਪਣੇ ਕਲਚਰ ਸੇ ਜੁੜੇ ਹੋਏ ਹੋ ਜਿਆਦਾ ਸੀਮਿੰਟ ਔਰ ਈਟ ਕਾ ਪ੍ਰਯੋਗ ਨਹੀਂ ਕਰਤੇ ਨਾ ਜੇ ਥੋੜਾ ਠੰਡਾ ਵੀ ਰਹਤਾ ਹੋਗਾ ਗਰਮੀਓ ਮੇ ਨਾ ਹਾਂ ਗਰਮੀ ਮੇ ਤਰ ਠੰਡਾ ਵੀ ਰਹੇਗਾ ਸਹੀ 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 ਇੰਨੀ ਕਿਸੇ ਦੀ ਜਾਣਕਾਰੀ ਜੀ ਮੈਂ ਕਹਾਂ ਤੁਹਾਡੇ ਨਾਲ ਸਾਂਝੀ ਕਰਦੇ ਬਾਈ ਘਰ ਬਣਾਉਂਦਾ ਆ ਤੇ ਕਿਉਂ ਨਾ ਦਿਖਾ ਲਿਆ ਜਾਵੇ ਬਹੁਤ ਬਹੁਤ ਧੰਨਵਾਦ ਇੱਕ ਬਾਰ ਫਿਰ ਸਰ ਜੀ ਨਮਸਤੇ ਨਮਸਤੇ ਭਾਈ ਕਹਿੰਦਾ ਏ ਖਿਚੜੀ ਬਣਾਣੇ ਖਿਚੜੀ ਖਾ ਕੇ ਜਾਇਓ ਮੈਂ ਕਹਾਂ ਨਹੀਂ ਭਾਈ ਵੀ ਇੰਨੀ ਖਿਚੜਣੀ ਵੀ ਚਾਹੀ ਗੱਲੀ ਬਣਾ ਕੇ ਤੋੜ ਦੋ ਔਰ ਬਾਈ ਦੇ ਲੋ ਮਾਨ ਸਨਮਾਨ ਇੰਨਾ ਦੇ ਰਿਆ ਆ ਬਾਈ ਕਹਿੰਦਾ ਨਹੀਂ ਬਈ ਖਿਚਣੀ ਨਹੀਂ ਤਾਂ ਪੂੜੀਆਂ ਜ਼ਰੂਰ ਤੁਹਾਨੂੰ ਖੁਡਾਉਣੀਆਂ ਹੋਟਲ ਤੇ ਤੇ ਇਹ ਕਰਕੇ ਬਾਈ ਦਾ ਇੱਕ ਵਾਰੀ ਫੇ ਧੰਨਵਾਦ ਯਾਰ ਯਾਰ ਸਾਵੇਂ ਨਹੀਂ ਆਉਦੀ ਕੀ ਔੜ ਪੈ ਰਹੀ ਆ ਉੱਥੋਂ ਰੋਟੀ ਪਾਣੀ ਖਾ ਕੇ ਆਪਾਂ ਤੁਰਨੇ ਹੀ ਲੱਗੇ ਸੀਗੇ ਹੱਲੇ ਇੱਧਰ ਆਪਣੇ ਆਲ ਤੂਫਾਨ ਸੀ ਯਾਰ ਬਾਈ ਵਾਲਾ ਘੋੜਾ ਫੇ ਹੋ ਗਿਆ ਪੈਂਚਰ ਮਗਰਲਾ ਟਾਇਰ ਰਾਤੀ ਵੈਸੇ ਇਦਾਂ ਕੀਤੀ ਸੀਗੀ ਜਿਹੜਾ ਮਗਰਲਾ ਟਾਇਰ ਖਰਾਬ ਕਰਦਾ ਸੀਗਾ ਉਹ ਮੂਰੇ ਕਰ ਦਿੱਤਾ ਸੀਗਾ ਤੇ ਜਿਹੜਾ ਮੂਰਲਾ ਟਾਇਰ ਸੀ ਉਹ ਪਿੱਛੇ ਕਰਤਾ ਸੀ ਤੇ ਜੇ ਮੂਰਲਾ ਟਾਇਰ ਅੱਜ ਬੈਂਚਰ ਹੋ ਜਾਂਦਾ ਤਾਂ ਮੰਨ ਲੈਂਦੇ ਵਿੱਚ ਫਾਲਟ ਆ ਨਤਾਰ ਆਈਆਂ ਛੱਡੀਆਂ ਆ ਅੰਦਰੋਂ ਪਰ ਸੜਾ ਅੱਜ ਫੇ ਮਗਰਲਾ ਟਾਇਰ ਹੋ ਗਿਆ ਪਜਲ ਜਾ ਹੋ ਗਿਆ ਅੱਜ ਤਾਂ ਬਾਈ ਵੀ ਥੋੜਾ ਜਿਹਾ ਪਜਲ ਹੋ ਗਿਆ ਕਨਫਿਊਜ਼ ਹੋ ਗਿਆ ਕੀ ਕਰੀਏ ਬਾਈ ਕਹਿੰਦਾ ਵੀ ਲੱਦ ਕੇ ਲੈ ਜਾਨੇ ਆ ਮੈਂ ਕਿਹਾ ਤੂੰ ਲੱਦ ਕੇ ਲੈ ਜਾਣਾ ਕੋਈ ਚੱਕਰ ਨਹੀਂ ਲੱਦ ਕੇ ਲੈ ਜਾਣਾ ਮੇਰਾ ਬਾਈ ਬੈਂਚਰ ਹੋ ਗਿਆ ਬਾਕੀ ਦੇਖਦੇ ਆ ਕਿਦਾਂ ਯਾਰ ਹਾਂ ਬਾਈ ਨੇ ਪੈਂਚਰ ਪੁੰਚਾ ਲਾਇਆ ਘੋੜਾ ਫੱਟ ਕੀਤਾ ਹਵਾ ਫੇਰ ਨਿਕਲ ਗਈ ਆ ਤੇ ਬਾਈ ਕਹਿੰਦਾ ਵੀ ਮੈਂ ਕਾਹੇ ਤੇ ਲੱਦ ਕੇ ਲੈ ਆਉਣਾ ਆਪਾਂ ਕਹਾਂ ਚੱਲ ਸਹੀ ਆ ਬਾਈ ਫੇ ਆਪਾਂ ਹੁਣ ਇਕੱਲੇ ਨਿਕਲਦੇ ਆ ਸਫ਼ਰ ਤੇ ਆਪਣੇ ਵੀ ਆਨੰਦ ਮਾਣਦੇ ਹੋਏ ਆ ਜਾਓ ਤੁਹਾਡੇ ਨਾਲ ਸਾਂਝਾ ਕਰੀ ਜਾਵਾਂਗੇ ਹਰ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ ਲੋ ਜੀ ਛੱਡੀਆਂ ਆਪਾਂ ਵੀ ਲਗਾਵਾਂ ਘੋੜੇ ਦੀਆਂ ਫੇ ਬੈਲੂਰ ਵਾਲਾ ਭਾਈ ਆਪਣਾ ਪਹੁੰਚੂਗਾ ਕੋਈ ਗੱਡੀ ਤੇ ਟਰੱਕ ਤੇ ਰੱਖ ਕੇ ਲੈ ਆਊਗਾ ਜਾਂ ਟਰੱਕ ਤੱਬੜ ਘੱਟੇ ਉਹ ਗੱਡੀ ਗੁੱਡੀ ਦੇਖਣੀ ਪੈਣੀ ਆ ਲੱਦ ਕੇ ਲੈ ਆਊਗਾ ਸਾਈਕਲ ਬਾਸਰ ਵਾਲ ਨੂੰ ਕਿਉਂਕਿ ਇੱਧਰ ਦੁਕਾਨਾਂ ਤੋਂ ਕੋਨਾ ਹੈ ਨਹੀਂ ਜੀਆਂ ਆਪਣੇ ਨਾਲ ਉਹ ਰਿਮਾਂ ਚ ਕੋਈ ਫਾਲਟ ਆ ਉਹਦੇ ਸਾਈਕਲ ਦੇ ਬਾਕੀ ਚੈੱਕ ਕਰ ਆਏ ਦੇ ਪਤਾ ਲੱਗੂਗਾ ਤੇ ਆਪਾਂ ਪਹੁੰਚਦੇ ਆਂ ਕੋਲੇ ਤੇ ਬਾਸਰ ਆ ਜਾ। ਦੇਖਦੇ ਆਂ ਬਾਕੀ ਬਾਸਰ ਪਹੁੰਚ ਹੁੰਦਾ ਜਾਂ ਰਾਜ ਰੁਕਦੇ ਆਂ। ਇਹ ਆਉਣ ਵਾਲਾ ਟਾਈਮ ਹੀ ਦਤੂਗਾ ਸ਼ਾਮਾਂ ਵਾਲਾ। ਤੇ ਛਾਰੇ ਪਾਸੇ ਪਹਾੜਾਂ ਪਹਾੜ ਤੇ ਗੱਬੇ ਦੀ ਸੜਕ ਘਰੀ ਹੋਈ ਪਹਾੜਾਂ ਦੇ ਨਾਲ। ਹਰਨੰਦਮਾਨ ਦੇ ਕੋਲੇ ਦਾ ਆਪਾਂ ਤੇ ਕੁਦਰਤ ਦਾ ਬੁੱਲੇ ਲੜਦਿਆਂ ਨੇ। ਸਾਡੇ ਨਾਲ ਸਫ਼ਰ ਸਾਂਝਾ ਕਰੀ ਜਾਣਾ ਹੈ। ਹਜੇ ਤਾਂ ਆਪਣੀ ਨਿਕਲੀ ਹੈ ਜੀ। ਹਾਂਜੀ ਆ ਜਿਹੜਾ ਸਕਰੀਨ ਤੇ ਤੁਸੀਂ ਇੱਕ ਪਿੰਡ ਦੇਖ ਰਹੇ ਆ। ਸੂਬਾ ਨਾਚਲ ਪ੍ਰਦੇਸ਼ ਦਾ। ਇਹ ਆ ਤਾਪੀ। ਤਾਪੀ ਪਿੰਡ ਆ ਇਹ। ਮਾਰੂ ਤੋਂ 15 ਕਿਲੋਮੀਟਰ ਅੱਗੇ ਆ ਆਪਣੇ ਆਲੋ ਵਾਲੇ ਰੋਡ ਤੇ। ਤੇ ਇਹ ਜਿਹੜਾ ਆਪਾਂ ਨੂੰ ਕੱਲ ਬਾਈ ਨੇ ਦੱਸਿਆ ਸੀਗਾ। ਆਪਣੇ ਮਾਰੂ ਤੋਂ ਲੈ ਕੇ ਆਲੋ ਤੱਕ ਇਹ ਜਿਹੜਾ ਟ੍ਰਾਈਬਲ ਜਾਨੀ ਕਿ ਜਿਹੜੇ ਆਦਿਵਾਸੀ ਭਾਈਚਾਰਾ ਆਇਆ ਇਹ ਇਹ ਗਾਲੋ ਆ ਗਾਲੋ ਗਾਲੋ ਭਾਈਚਾਰੇ ਜਾਨੀ ਕਿ ਜਾਨੀ ਕਿ ਜਿਹੜੇ ਆਦਿਵਾਸੀ ਆ ਗਾਲੋ ਆ ਜਿੱਦ ਗਾਲੋ ਜਿੱਦਾਂ ਆਪਾਂ ਪਹਿਲਾਂ ਦੱਸ ਰਹੇ ਨਿਸ਼ੀ ਹੋਰ ਵੀ ਟ੍ਰਾਈਬਲ ਆਪਾਂ ਦੱਸੇ ਤੇ ਜਿੱਦਾਂ ਆਪਣੇ ਪਿੱਛੇ ਆਕਾ ਪਿਛਲੀ ਵੀਡੀਓ ਚ ਕੱਲ ਜਿੱਥੋਂ ਆਪਾਂ ਚੱਲੇ ਸੀਗੇ ਦਾਪੂਰੀਜ਼ਾ ਉਹ ਸ਼ਹਿਰ ਦੇ ਵਿੱਚ ਸਾਰੇ ਤਾਗੀ ਨੇ ਆ ਤਾਗੀ ਨ ਤੇ ਵੱਖਰੇ ਵੱਖਰੇ ਆਪਾਂ ਨੂੰ ਪਹਾੜਾ ਬਦਲਦੀਆਂ ਜਾਂਦੀਆਂ 50 50 60 60 ਕਿਲੋਮੀਟਰ ਤੇ 100 100 ਕਿਲੋਮੀਟਰ ਤੇ ਤੇ ਆਦਵਾਸੀ ਵੀ ਕਮਿਊਨਿਟੀ ਬਦਲਦੀ ਜਾਂਦੀ ਹੈ ਜਾਨੀ ਕਿ ਹੈਗੇ ਸਾਰੇ ਵੈਸੇ ਇਹ ਦੋਨੀ ਬੋਲਈਆ ਤੇ 크ਰਿਸਚਨਾਂ ਵਿੱਚ ਵੀ ਕਨਵਰਟ ਹੋਇਆ ਜਿਹੜੇ ਤੁਹਾਨੂੰ ਝੰਡੇ ਸਾਰੇ ਦੀਦੇ ਇੱਥੋਂ ਪਤਾ ਲੱਗ ਜਾਂਦਾ ਆ ਇਹ ਆਦੇ ਇਹ ਝੰਡਿਆ ਤੋਂ ਹੀ ਪਤਾ ਲੱਗ ਜਾਂਦਾ ਆ ਵੀ ਇਹ ਬੰਦੇ ਕਨਵਰਟ ਨਹੀਂ ਹੋਏ ਹੈਗੇ ਆਪਣੇ 크੍ਰਿਸਚਨ ਧਰਮ ਦੇ ਵਿੱਚ ਆ ਦੇਖੋ ਸਾਰੇ ਪਿੰਡ 'ਚ ਲੱਗੇ ਆ ਪਿੰਡ ਇਹ ਹੈ ਤਾਪੀ ਨਾਂ ਦੇ ਲਈ ਹਾਂ ਤਾਪੀ ਦੇ ਬਸਨੀਕ ਆ ਕਿਆ ਨਾਮ ਹੈ ਸਰ ਆਪਕਾ ਮੇਰਾ ਰਿਜਬ ਨਾ ਲੋ ਰਿਜਬ ਨਾ ਲੋ ਨਾ ਗਾਲੋ ਨਾ ਨਾ ਲੋ ਨਾ ਲੋ گاਉਂ ਦਾ ਨਾਮ ਟਾਈਟਲ ਹੈ ਨਾ ਟਾਈਟਲ ਹੈ ਨਾ ਸਹੀ ਹੈ ਸਹੀ ਤੋ ਜਹ ਆਪਣੇ ਜਿਆਦਾ ਗਾਲੋ ਟਰਾਈਬਲ ਹੈ ਨਾ ਇਸ ਰੂਟ ਪੇ ਗਾਲੋ ਹੈ ਨਾ ਆਪ ਮਿਹਨਤੀ ਬਹੁਤ ਹੋ ਬਾਈ ਇਧਰ ਆਲੇ ਜੇ ਘਰ ਬਣਾਣੇ ਕੇ ਲਈ ਲੈ ਕੇ ਜਾ ਰਹੇ ਹੋ ਉਹ ਕਿਆ ਉਹ ਤੀਨਾ ਬਣਾ ਕੇ ਰੱਖਾਇਆ ਸਹੀ ਸਹੀ ਤੇ ਇਧਰ ਆ ਬੀਬੀਆਂ ਵੀ ਪੂਰੀਆਂ ਮਿਹਨਤੀ ਆ ਆਹ ਦੇਖੋ ਜਿੰਨਾ ਵਜਨ ਬਾਈ ਚੱਕੀ ਲਈ ਜਾਂਦਾ ਉਨਾ ਹੀ ਉਹ ਬੀਬੀ ਚੱਕੀ ਲਈ ਜਾਂਦੀ ਆ ਤੇ ਨਾਲ ਉਹਨਾਂ ਦੀ ਬੇਟੀ ਦੇਖੋ ਦਾ ਯਾਰ ਕੁਦਰਤ ਬੇਅੰਤ ਹੈ ਯਾਰ ਸਵਾਦ ਹੀ ਆ ਗਿਆ ਆ ਦੇਖੋ ਕੈਮਰੇ ਹੀ ਪਤਾ ਨਹੀਂ ਕਿਦਾਂ ਦੀਦਾ ਹੁਣ ਪਰ ਅੱਖੀਂ ਦੇਖ ਕੇ ਨਾ ਨਿਆਰਾ ਹੀ ਬੱਝ ਗਿਆ ਪਿੱਛੋਂ ਚੜਾਈ ਚੜਦੇ ਹੋਣੇ ਆ ਇੱਥੇ ਰੁਕਦੇ ਉੱਥੇ ਰੁਕਦੇ ਉੱਥੋਂ ਵਧੀਏ ਤੇ ਸੁੱਥੋਂ ਵਧੀਏ ਦਾ ਸਵਾਦ ਹੀ ਆ ਜਾਂਦਾ ਜਿਹੜਾਈ ਚੜਦੇ ਇਹਨੂੰ ਹਾਈ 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 ਲਾ ਜੀ 20 ਕਿਲੋਮੀਟਰ ਦਾ ਗੇੜ ਆਪਾਂ ਕੱਢ ਲਿਆ ਆ ਹੱਲੇ ਆਪਣਾ 60 ਕਿਲੋਮੀਟਰ ਪਿਆ ਹੋਰ ਤੇ ਆ ਫੌਜੀ ਭਰਾ ਨੇ ਕੱਲ ਜਦੋਂ ਆਪਾਂ ਮਾਰੋ ਨੂੰ ਆਉਂਦੇ ਸੀ ਤਾਂ ਪਾਰੀਜ਼ਾ ਤੋਂ ਰਸਤੇ ਦੇ ਵਿੱਚ ਮਾਰੋ ਤੋਂ ਪਿੱਛੇ ਸਵਾਨ ਸ਼ੀਰੀ ਜਿਹੜੀ ਆਪਣੇ ਚੈੱਕ ਪੋਸਟ ਆਈ ਸੀਗੀ ਮਿਲਟਰੀ ਵਾਲਿਆਂ ਦਾ ਕੈਂਪ ਉੱਥੇ ਇੱਕ ਡਰਾਈਵਰ ਭਰਾ ਨੇ ਦਿੱਤੇ ਸੀ ਸੰਤਰੇ ਉਹ ਤਾਂ ਲਵਾ-ਫਾ ਭਰ ਕੇ ਦਿੰਦਾ ਸੀ ਪਰ ਆਪਾਂ ਕਹਾ ਯਾਰ ਦੂਕ ਦੇ ਦੇ ਜੇਹ ਵਿੱਚ ਪਾ ਲੈਣਾ ਮੰਨੀ ਤਾਂ ਸਾਹ ਨਹੀਂ ਹਣੇ ਤੇ ਉਤੋਂ ਤੱਪ ਨਿਕਲਿਆ ਹੀ ਆ ਤੇ ਤੱਪ ਦੇ ਵਿੱਚ ਸੰਤਰਾ ਖਾਣ ਦਾ ਸਵਾਦ ਤਾਂ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਕਿੰਨਾ ਆਇਆ ਉਤੋਂ ਭੁੱਖ ਵੀ ਲੱਗੀ ਆ 20 ਕਿਲੋਮੀਟਰ ਦੇ ਵਿੱਚ ਕੋ ਖਾਣ ਪੀਣ ਨੂੰ ਨਹੀਂ ਆਇਆ ਹੱਲੇ ਤੱਕ ਬਾਕੀ ਦਾ ਸਮਾਨ ਆ ਅੱਜ ਆਪਣੇ ਕੋ ਬਾਧੂ ਆ ਚੱਕਿਆ ਆਪਾਂ ਖਾਣ ਪੀਣ ਦਾ ਜਨਾਬੀ ਦੁਕਾਨ ਤਕੂਨ ਆਈ ਤਾਂ ਆਪਣਾ ਸਰਦਾ ਆ ਤੇ ਆ ਛਿਲਣਾ ਪੈ ਇਦਾਂ ਨਹੀਂ ਛੱਟ ਕੇ ਜਾਣੀਆਂ ਨੇਚਰ ਨੂੰ ਖਰਾਬ ਨਹੀਂ ਕਰਨਾ ਇਹਨੂੰ ਰੱਖ ਕੇ ਸਾਈਡ ਤੇ ਰੱਖ ਕੇ ਜਾਵਾਂਗੇ ਕਿਤੇ ਡੱਬ ਦੱਬ ਕੇ ਢੋਈ ਦੇ ਵਿੱਚ ਲੋ ਜੀ ਸੰਤਰਾ ਸੰਤਰਾ ਖਾ ਕੇ ਚੱਲੇ ਸੀਗੇ ਮੁਰੇਆ ਕਾ ਦੁਕਾਨ ਦੇ ਪੇ ਆਪਾਂ ਨੂੰ ਮਗਰ ਤਾਂ ਹੁੰਦੀ ਦੀ ਆ ਚਾਹ ਦੀ ਮੈਂ ਕਿਹਾ ਚਾਹ ਦਾ ਕੱਪ ਸਿੱਟੀ ਹੈ ਪਹਿਲਾਂ ਤਾਂ ਇੱਕ ਤੇ ਇਹ ਆਪਣੇ ਆਪਣੇ ਡਾਕ ਘਰ ਵੀ ਆ ਚਿੱਠੀਆਂ ਚੁੱਠੀਆਂ ਆਉਂਦੀਆਂ ਇੱਥੇ ਤੇ ਪੌਣ ਲਈ ਵਾਲੇ ਦੁਆਲੇ ਦੇ ਏਰੀਏ ਨੂੰ ਤੇ ਮੈਂ ਕਿਹਾ ਹੁਣ ਬੈਠੇ ਆ ਚੱਲ ਬਲੂਰ ਵਾਲੇ ਬਾਈ ਨੂੰ ਫੋਨ ਕਰ ਲਈਏ ਪੁੱਛ ਲਈਏ ਕਿੱਥੇ ਕ ਪਹੁੰਚ ਗਿਆ ਤੇ ਬਲੂਰ ਵਾਲਾ ਬਾਈ ਕਹਿੰਦਾ ਵੇ ਗੱਡੀ ਤਾਂ ਮਿਲਦੀ ਨਹੀਂ ਮੈਂ ਕਿਹਾ ਮੈਨੂੰ ਵੀ ਲੱਗਾ ਸੀ ਮੈਂ ਬਾਈ ਤਾਂ ਹੀ ਫੋਨ ਕੀਤਾ ਵੇ ਗੱਡੀਆਂ ਮੈਨੂੰ ਸੂਮੋ ਗੱਡੀਆਂ 2-3 ਕ ਮਿਲੀਆਂ ਤੇ ਛੋਟੀਆਂ ਕਾਰਾਂ ਵੀ 3-4 ਕ ਮਿਲੀਆਂ ਨੰਗ ਦੀਆਂ ਤੇ ਕਾਰ ਵਿੱਚ ਤਾਂ ਰੱਖ ਨਹੀਂ ਹੁਣਾ ਸੂਮੋ ਵਾਲਾ ਰੱਖਦਾ ਤਾਂ ਦੇਖ ਲਾ ਨਹੀਂ ਤਾਂ ਫੇ ਭਜਾਉਣਾ ਹੀ ਪੈਣਾ ਘੋੜਾ ਕਿਉਂਕਿ ਟਰੈਕਟਰ ਰੁੱਕ ਤਾਂ ਇਧਰ ਨੂੰ ਆਪਾਂ ਨੂੰ ਇੱਕ ਹੀ ਮਿਲਿਆ ਟਰੈਕਟਰ ਰੁੱਕੋ ਦਾ ਗੱਡੀਆਂ ਦਾ ਇਧਰ ਨੂੰ ਬੜਾ ਕੰਮ ਨਹੀਂ ਹੈਗਾ ਪੱਧਰੇ ਯਾ ਰੋੜ ਤੇ ਯਾਨੀ ਕਿ ਜਿੱਦਾਂ ਗਗਨਦੀਪ ਭਾਜੀ ਪੈਂਦਾ ਹੁੰਦਾ ਆਲੇ ਦੁਆਲੇ ਪਹਾੜ ਤੇ ਵਿੱਚ ਦੋ ਬਾਗੜ ਵਿੱਲੇ ਗਗਨਦੀਪ ਭਾਜੀ ਵਾਗੜ ਵੱਲੇ ਦੋਈਆ ਬਾਰਾ ਘਾੜ ਤੇਰੀ ਮਹਿਸੂਸ ਹੁੰਦੀ ਆ ਬਲੂਰ ਆਲਾ ਆਇਆ ਨਾਲ ਆਪਣੇ ਪਿੱਛੇ ਆਉਂਦਾ ਆ ਗਰੰਦੀ ਬਾਈ ਹੁੰਦਾ ਨਾਲ ਤਾਂ ਫੇ ਸਫਰ ਦਾ ਇੱਕ ਵੱਖਰਾ ਹੀ ਆਨੰਦ ਹੋਣਾ ਸੀਗਾ ਆਪਣਾ ਬੜਵਾਲੀ ਵਾਲਾ ਭਰਾ ਤੇ ਹੁਣ ਉਹਨੂੰ ਫੋਨ ਕੀਤਾ ਬਲੂਰ ਵਾਲੇ ਨੂੰ ਕਹਿੰਦਾ ਬਈ ਮੈਂ ਸਾਈਕਲ ਤੇ ਜਾ ਰਿਹਾ ਆ ਤੇ 6 ਕਿਲੋਮੀਟਰ ਆ ਗਿਆ ਮੈਂ ਕਿਹਾ ਆ ਜਾ ਬਾਈ ਕੋਈ ਨਹੀਂ ਬਹਿ ਵੀ 20 ਕਿਲੋਮੀਟਰ ਅੱਗੇ ਬਿਠਾ ਆ ਬੜੀ ਗੱਲ ਐ ਰੋਕ ਲੈਣਾ ਇੰਤਜ਼ਾਰ ਕਰ ਲੈਣਾ ਤੇ ਉਹ ਕਹਿੰਦਾ ਨਹੀਂ ਬਾਈ ਤੂੰ ਲੋਕੇਸ਼ਨ ਭੇਜ ਦੇ ਮੈਨੂੰ ਤੇ ਹੌਲੀ ਹੌਲੀ ਚੱਲ ਆ ਤੇ ਬਾਕੀ ਫੇਰ ਫੋਨ ਤੇ ਕੰਟੈਕਟ ਕਰਕੇ ਕਹਿੰਦਾ ਦੱਸ ਦਊਗਾ ਫਿਰ ਉਥੇ ਰੁਕ ਜਾਈ ਜੇ ਨਾ ਸਫਰ ਮਿੱਤੋਂ ਨਿਕਲਿਆ ਜਾਂ ਸਾਈਕਲ ਨੇ ਖਰਾਬ ਕੀਤਾ ਹੋਰ ਤੇ ਇਸ ਕਰਕੇ ਹੁਣ ਆਪਾਂ ਚਾਹ ਪੀ ਲਈ ਆ ਛੱਡਦੇ ਆ ਲਗਾਮਾਂ ਘੋੜੇ ਦੀਆਂ ਹੌਲੀ ਹੌਲੀ ਜਾਵਾਂਗੇ ਜਿੱਥੇ ਹੋ ਸਕਦਾ ਬਾਈ ਸਫਰ ਕੱਢ ਲਵੇ ਜ਼ੋਰ ਮਾਰ ਕੇ ਲੱਗੇ ਛੱਗੇ ਆਪਣੇ ਆ ਜਾਣਾ ਉਹਨੇ ਤੇ ਫਿਰ ਜਾਂ ਰੋਕ ਲਵਾਂਗੇ ਰਾਹ ਦੇ ਵਿੱਚ ਕਿਉਂਕਿ ਆਪਣਾ ਕੰਮ ਨਹੀਂ ਹੈਗਾ ਇਹ ਪੰਜਾਬੀਆਂ ਦਾ ਜਦੋਂ ਬੰਦਾ ਮੁਸੀਬਤ 'ਚ ਜਾਂ ਉਹਨੂੰ ਛੱਡ ਦਈਏ ਉਹਨੂੰ ਤਾਂ ਸਵੇਰੇ ਵੀ ਆਪਾਂ ਕਿਹਾ ਸੀਗਾ ਆਪਾਂ ਕਿਹਾ ਬਾਈ ਰਹਿਣ ਦੇ ਬਾੜੀ ਗੱਲ ਆ ਮੈਂ ਰੋਕ ਲੈਨੇ ਇੱਥੇ ਤੇ ਕਹਿੰਦਾ ਨਹੀਂ ਭਾਈ ਤੁਸੀਂ ਚੱਲੋ ਮੈਂ ਲੱਦ ਲਿਆਉਣਾ ਆ ਬਾਕੀ ਹੋਰ ਵੀ ਆਪਾਂ ਬਥੇਰਾ ਉਹਨੂੰ ਕਿਹਾ ਸੀਗਾ ਉਹ ਮੰਨਿਆ ਨਹੀਂ ਤਿਸ ਕਰਕੇ ਆਪਾਂ ਫਿਰ ਤੁਰ ਪੈ ਸਕੇ ਬਾਕੀ ਸਾਥ ਛੱਡਣ ਵਾਲੀ ਤਾਂ ਕੋਈ ਗੱਲੇ ਹੀ ਹੈ ਨਹੀਂਗੀ ਹਨਾ ਤੇ ਬਾਈ ਨੂੰ ਫੋਨ ਕਰਕੇ ਨਾਲ ਉਹਦੇ ਤਾਲਮਿਲ ਬਣਾਈ ਰੱਖਾਂਗੇ ਉੱਥੇ ਤੱਕ ਤਾਂ ਸਾਥ ਉਹਦਾ ਦੇਵਾਂਗੇ ਜਿੱਥੇ ਤੱਕ ਸਾਈਕਲ ਦੀ ਕੋਈ ਦੁਕਾਨ ਨਹੀਂ ਮਿਲਦੀ ਬਾਦ ਵਿੱਚ ਉਹ ਫਿਰ ਸਫਰ ਦੇਖਦੇ ਆ ਇਕੱਲਿਆਂ ਨੇ ਭਜਾਉਣਾ ਆ ਜਾਂ ਇਕੱਠਿਆਂ ਨੇ ਕਰਨਾ ਆ ਤੇ ਤੁਹਾਡੇ ਨਾਲ ਸਾਂਝਾ ਕਰਦੇ ਹੀ ਜਾਣਾ ਆ ਤੁਹਾਨੂੰ ਪਤਾ ਹੀ ਆ ਠੀਕ ਆ ਜਾ ਹੁਣ ਛੱਡੀਏ ਲਗਾਮਾਂ ਘੋੜੇ ਦੀਆਂ ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਤ ਖਾਲਸਾ ਮਹਾਰਾਜ ਦੇ ਆਪਣਾ ਅੱਜ ਨਿਸ਼ਾਨ ਮੜਿਆ ਸਭ ਟਟ ਗਿਆ ਸੀਗਾ ਹੁਣ ਟੇਪ ਨਾਲ ਜੋੜਿਆ ਆ ਆਪਾਂ ਤਾਂ ਥੋੜੇ ਟੇਡਾ ਜਿਹਾ ਹੋ ਗਿਆ ਬਾਕੀ ਕਰਾਂਗੇ ਇਹਨੂੰ ਸੈਟਿੰਗ ਤੇ ਹਲੁੱਟੀਆਂ ਨਿਆਣੀ ਅਸੀਂ ਲੁੱਟੀਆਂ ਨੇ ਆ ਤੇਰੀ ਯਾਦ ਦੇ ਸਹਾਰੇ ਬੁੱਲੇ ਲੁੱਟੀਆਂ ਨੇ ਆ ਅੱਜ ਦੇਖ ਰਿਆਂ ਖੁਰੀਆਂ ਕਰਦੇ ਪਹਾੜਾਂ ਦਾ ਨਜ਼ਾਰਾ ਲਈ ਜਨੀਆਂ ਆ ਗਿਆ ਤੀਰ ਦਾ ਨਿਸ਼ਾਨ ਇਧਰ ਨੂੰ ਮੜ ਜਾ ਰੜਕੀ ਵਾਲਿਆ ਤਰਵਿੰਦ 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 ਹਣਲੇ ਆ ਜਾ ਬਈ ਤਰਵਿੰਦ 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 ਤਰਵਾਂ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੋਊਗੀ ਬਈ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਤਰਬਨ ਇਹ ਜਿਹੜਾ ਬੂੜ ਆ ਗਿਆ ਆਪਾਂ ਨੂੰ ਯਾਨੀ ਕਿ ਤਰਬਨ ਇੱਥੋਂ ਸਟਾਰਟ ਹੋ ਗਿਆ ਅੱਗੇ ਜਾ ਕੇ ਦੇਖਦੇ ਆਂ ਦੁਕਾਨਾਂ ਤਕੁੰਨਾ ਮੈਪ ਦੇ ਉੱਤੇ ਇਹ ਥੋੜਾ ਜਿਹਾ ਵੱਡਾ ਜਿਹਾ ਕਸਬਾ ਸ਼ੋਅ ਕਰਦਾ ਸੀਗਾ ਤੇ ਬਾਕੀ ਇੱਥੇ ਜਾ ਕੇ ਹੁਣ ਖਾਣ ਪੀਣ ਦਾ ਦੇਖਦੇ ਆਂ ਜੇ ਕੁਝ ਮਿਲ ਗਿਆ ਪਿੱਛੇ ਇੱਧਰ ਲੋਕਾਂ ਉੱਧਰ ਦੁਕਾਨਾਂ ਤਾਂ ਬਹੁਤ ਹੁੰਦੀਆਂ ਠੰਡੇ ਠੁੰਡੇ ਦੀਆਂ ਬਿਸਕੁਟਾਂ ਦੀਆਂ ਵਗੈਰਾ ਸਭ ਕੁਝ ਮਿਲ ਜਾਂਦਾ ਉਦਾਂ ਜਦਦੇ ਆਪਾਂ ਮਾਰੂ ਤੇ ਚੱਲਦੇ ਆਂ ਤੇ ਖਾਣ ਪੀਣ ਦਾ ਹੈ ਨਹੀਂ ਸੀਗਾ ਮੈਗੀ ਵੀ ਪੁੱਛੀਆ ਕਦੋਂ ਆਉਂਦੇ ਆ ਤੇ ਕਹਿੰਦੇ ਨਹੀਂ ਵੀ ਜਾਨੀ ਕਿਰਿਆਨੇ ਦੀਆਂ ਦੁਕਾਨਾਂ ਬਥੇਰੀਆਂ ਸੀਗੀਆਂ ਬਾਕੀ ਹੁਣ ਅੱਗੇ ਜਾ ਕੇ ਦੇਖਦੇ ਆ ਆ ਮੂੜੀਆਂ ਤੋਂ ਪਤਾ ਲੱਗ ਜਾਣਾ ਆ ਕੀ ਹਿਸਾਬ ਕਿਤਾਬ ਆ ਤੇ ਵੀ ਕਿਤੇ ਬੈਹਿ ਕੇ ਖਾਣੇ ਨਾਲੇ ਬਲੂਰ ਬਾਈ ਦਾ ਇੰਤਜ਼ਾਰ ਕਰ ਲੰਨੇ ਆ ਉਹਨੂੰ ਕਰਦੇ ਆ ਨਾਲੇ ਫੋਨ ਆ ਕਿ ਉਹ ਕਿੱਥੇ ਕ ਪਹੁੰਚਿਆ ਲਓ ਜੀ ਇਸ ਟਾਈਮ ਆਪਾਂ ਖੜੇ ਆ ਤਿਰਬਿੰਦ ਦੇ ਵਿੱਚ ਤਿਰਬਿੰਦ ਤੇ ਇੱਥੇ ਉਹ ਇੱਕ ਬੋਰਡ ਲੱਗਾ ਆ ਕੈਮਰੇ ਤੋਂ ਦਿਖਣਾ ਨਹੀਂ ਵੈਸੇ ਟੂਰਿਸਟ ਲੋਜ ਵਗੈਰਾ ਵੀ ਹੈਗਾ ਆ ਜੇ ਕਿਸੇ ਨੇ ਰੁਕਣਾ ਹੋਵੇ ਤੇ ਆਈ ਵੀ ਵੀ ਹੈਗਾ ਆ ਫੋਰੈਸਟ ਆਈ ਬੀ ਇੱਥੇ ਆਣੀ ਰੁਕੰਦਾ ਤਾਂ ਆਮਚਾਂ ਬਣ ਸਕਦਾ ਆ ਤੇ ਬਾਕੀ ਹਲੇ ਸਮਾਂ ਹੋਇਆ 1 ਵਜੇ ਆ ਦੁਪਹਿਰ ਦੇ ਬਰੂਰ ਵਾਲੇ ਬਾਈ ਨੂੰ ਫੋਨ ਕਰਦੇ ਆ ਦੇਖਦੇ ਆ ਕਿ ਹਿਸਾਬ ਕਿਤਾਬ ਬਣਦਾ ਹੈ ਨਾ ਤੇ ਆ ਮਾਰਕੀਟ ਇੱਥੇ ਦੀ ਤਿਰਵਿੰਦੀ ਤੇਰਵਿੰਨ ਮਾਰਕੀਟ ਤੇ ਖਾਣ ਪੀਣ ਦਾ ਇਧਰ ਉਹ ਇੱਥੇ ਪੜਦਾ ਜੇ ਲੱਗਾ ਉੱਥੇ ਥੋੜੇ ਜਿਹਾ ਪਤਾ ਕੀਤਾ ਸਮੋਸਾ ਸਮੋਸਾ ਤੇ ਪੂੜੀ ਆ ਬਸ ਆਹੀ ਕੁਛ ਆ ਜਲੇਬੀਆਂ ਆ ਆਪਾਂ ਮੈਂ ਕਿਹਾ ਪੂੜੀ ਕਰਦੇ ਯਾਰ ਫੇ ਖਾਣੀ ਤਾਂ ਪੈਣੀ ਹੀ ਆ ਹੁਣ ਹਾਂ ਆ ਜਲੇਬੀਆਂ ਇਹ ਇੱਥੇ ਦੀ ਮਠਿਆਈ ਲੋਕਲ ਅੱਜ ਤਾਂ ਸਵੇਰੇ ਵੀ ਪੂੜੀਆਂ ਦੁਪਹਿਰ ਨੂੰ ਵੀ ਪੂੜੀਆਂ ਇਹ ਤਾਂ ਪੂੜੀਆਂ ਨਾਲ ਘੋੜਨ ਵਾਲਾ ਕੰਮ ਹੋਇਆ ਪਿਆ ਪੂੜੀਆਂ ਹੀ ਪੂੜੀਆਂ ਹੋਇਆ ਪਿਆ ਸਾਰਾ ਘਰ ਆ ਕੰਮ ਤਾਂ ਇੱਧਰ ਜੋਰਾں ਤੇ ਆ ਜੋਰਾں ਤੇ ਕਬੂਤਰ ਤਾਂ ਇੱਧਰ ਆਵੇਂ ਤੁਰੇ ਫਿਰਦੇ ਆ ਤੇ ਬਲੂਰ ਵਾਲਾ ਬਾਈ ਵੀ ਆਪਣਾ ਪਹੁੰਚ ਗਿਆ ਆ ਤੇ ਫੇ ਹੋਣੇ ਆ ਘੋੜਾ ਕਹਿੰਦਾ ਵੀ ਠੀਕ ਆ ਟੂ ਬਦਲ ਦਿੱਤੀ ਨਮੀ ਪਾਈ ਆ ਕਹਿੰਦਾ ਹੱਲੇ ਦਾ ਟਿਕਿਆ ਚੱਲੀ ਜੰਨੇ ਆ ਉਧਰ ਗੱਲੀ ਵਤੀ ਪਿਆ ਆ ਮੂਰੇ ਵੀ ਟੀਚਰ ਸਾਹਿਬੇ ਹੀ ਆ ਤੇ ਮੇਜਾ ਮਿਲਿਓਗਾ ਨਾ ਇਹ ਕਰਕੇ ਲੱਗੇ ਹੋ ਆ ਨਹੀਂ ਉਹ ਤਾਮਿਲਨਾਡੂ ਇਹ ਇਹ ਹੋਏ ਮੈਂ ਵਸ ਨਹੀਂ ਤਾਮਿਲਨਾਡੂ ਮੇਂ ਹਮਾਰਾ ਉਧਰ ਬਿ ਲੋ ਪਾਵਰਟੀ ਲਾਈਨ ਕੇ ਲੀਏ ਮਿਲਤਾ ਹੈ ਆਪ ਲਪੂ ਮਾ ਪਕੂ ਬਿੰਦ ਹਲਾ ਤਿਆ ਗਰੀ ਹਲੋ ਜੀ ਪੂੜੀਆਂ ਬਾੜੀਆਂ ਚੰਡ ਕੇ ਸਾਰੇ ਦੋ ਆਪਾਂ ਸੈਟ ਕੇ ਮਠਾਤੇ ਏਜ ਰੱਖ ਕੇ ਛਡੀਆਂ ਲਗਾਵਾ ਫਿਰ ਆਪਾਂ ਘੋੜੇ ਦੀਆਂ ਤੇ ਇਹ ਬਲੂਰ ਵਾਲੇ ਬਾਈ ਦਾ ਥੋੜਾ ਪਤਾ ਮੁੱਠਾ ਮੁੱਠਾ ਮਾਰ ਲੈਂਦਾ ਨੈਟ ਤੇ ਕਹਿੰਦਾ ਜਿੱਥੇ ਆਪਾਂ ਬਹਿ ਕੇ ਪੂੜੀਆਂ ਖਾਧੀਆਂ ਉਥੋਂ 10 ਕਿਲੋਮੀਟਰ ਪੂਰੀ ਚੜਾਈ ਆ ਗੱਲ ਉਹ ਹੀ ਸੱਚੀ ਲੱਗਦੀ ਆ ਮੇਰੇ ਦੀਦਾ 1 ਕਰੋੜ ਜਾਂ ਅੰਸ਼ੇਰ ਤੇ ਜਾ ਕੇ ਆ ਔਰ ਇਹਦੇ ਤਾਂ ਟਾਵਰ ਜੇ ਦੀਦੇ ਆ ਪਰੇ ਦੀਸੈਨਿੰਗ ਕੈਮਰੇ ਜੂਮ ਕਰਨਾ ਪੈਣਾ ਹੱਥ ਆਪਣੇ ਸਹੀ ਨਹੀਂ ਕਰਕੇ ਤਾਂ ਜੂਮ ਕਿੱਦਾਂ ਕਰੀਏ ਸਾਈਕਲ ਚੱਲਦੇ ਸਨ ਹੈਨਾ ਹਾਂ ਕਿ ਹਾਂ ਪੇ ਜੈਡ ਮੈਂਡ ਰਾਲਿਆ ਚੜੇ ਪਰ ਲੱਗ ਜਾ ਰਿਹਾ ਅੱਜ ਤਾਂ ਚੜਾਈ ਚੜਦੇ ਨੂੰ ਹੈਪੀ ਆ ਰਾ ਤੇਰਾ ਜੇਤ ਆ ਗਿਆ ਤੂੰ ਉਦਾਂ ਹੋਰ ਤੰਗੀ ਜੀ ਕਹਿਣਾ ਹੁੰਦਾ ਤੰਗ ਨਾ ਕਹਿਣਾ ਹਾਏ ਬਾ ਬੁੜੀਏ ਹਾਏ ਮਾਂ ਮੇਰੀਏ ਮੈਨੂੰ ਚੜਾਈ ਚੜਦੇ ਨੂੰ ਅੱਜ ਆ ਗਿਆ ਇਦਾਂ ਮੈਂ ਕਿਹਾ ਹਾਏ ਓ ਮਾਂ ਮੇਰੀ ਏ ਜੀ ਲੂ ਘੜਤਾ ਚੜਾਈ ਦੇ ਤਾ ਯਾਰ ਹਾ ਆ ਹਾ ਹਾ ਕਈ ਯਾਰਾ ਮੇਰੇ ਕਹਣਾ ਕਿ ਪੁੱਟੇ ਪੱਗੇ ਵੀ ਤਾਂ ਤੂੰ ਹੀ ਲੈਣਾ ਜੂਰ ਲੱਗਦਾ ਪਰ ਯਾਰੋ ਸਵਾਦ ਵੀ ਬਹੁਤ ਆਉਂਦਾ ਹੈ ਤੁਹਾਨੂੰ ਸਹੀ ਦੱਸਾਂ ਜਾਦੇ ਆਪਾਂ ਔਰਨਾਚਲ ਪ੍ਰਦੇਸ਼ ਦੇ ਵਿੱਚ ਐਂਟਰ ਹੋਏ ਹੈ ਨਾ ਅੱਜ ਸਾਈਕਲਿਸਟ ਮਿਲੇ ਦੇਖਣ ਨੂੰ ਇੱਕ ਕੋਲ ਘੋੜਾ ਆ ਕੈਰਡਿਕ ਕੈਰਡਿਕ ਅਲਫਾ ਦਾ ਇਹ ਹੈਗਾ 37 ਹਾਂ 37 ਹਨਾ ਸ਼ਿਮਾਨੋ ਦੀ ਆ ਇਹਦੇ ਵੀ ਮਗਰ ਘਰਾਰੀ ਤੇ ਇੱਕ ਆ ਬਾਈ ਆਪਣਾ ਛੋਟਾ ਘੋੜਾ ਲਈ ਫਿਰਦਾ ਆ ਇਹਨਾਂ ਵੀ ਤੁਹਾਨੂੰ ਮਿਲਾਉਣੇ ਆ अपने आला था इधर या आया हेलो सर हे सर बोल दिया छोटे हो भाई हेलो भाई थोड़ी आदत बन गई यार कैसे हो आप कहाँ से चले थे ईटानगर से ईटानगर से कितना टाइम लगा जहाँ तक आने के लिए ईटानगर से ये बासर तक तो एक दिन लगे है बासर से, से एक दिन में पहुंच गया यार यार मैं मान नहीं सकता भाई ना। हमें ना मालूम कितने दिन लगे कीमन से कीमन से हम से जीरो, जीरो से रागा, रागा से ईटानगर हाँ। तो हाँ, जहां से होगा तीन चार सौ दो सो। हाँ ढाई सौ ना नहीं भाई ज्यादा होगा क्योंकि हम भी निकाल रहे हैं ना सफर हाँ, हाँ। चलो थोड़ा शोशा छा भरा ने छता ਮੰਦ ਲੈਂਦੇ ਆ ਬੰਦੇ ਦਾ ਹੌਸਲਾ ਬਣਿਆ ਰਹਿੰਦਾ ਆ ਆਪਣਾ ਛੋਟਾ ਭਰਾ ਇਹ ਆਪਾਂ ਨੂੰ ਪਹਿਲਾਂ ਮਿਲਿਆ ਸੀਗਾ ਹੈਲੋ ਕਰ ਬਿੱਲਾ ਇਹ ਛੋਟਾ ਰਾਈਡਰ ਹੈ ਆਪਣਾ ਨਾਂ ਦੱਸ ਆਪਣਾ ਬਿੱਲਾ ਨਾਮ ਬਤਾਓ ਆਪਣਾ ਪੱਗ ਵੀ ਕਮਚਮ ਹੈ ਪੱਗ ਵੀ ਕਮਚਮ ਪੱਗ ਭਾਈ ਕਮਚਮ ਕਮਚਮ ਭਾਈ ਮੇਰੀ ਜ਼ੁਬਾਨ पे ਨਾ ਆਪਕੇ ਨਾਮ ਨਹੀਂ ਚੜਦੇ ਜਲਦੀ ਹੈ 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 ਇਹ ਜੇ ਹਾਂ ਜੇ ہماری ਪਹਿਚਾਨ ਹੈ ਪੰਜਾਬ ਦੀ ਹਾਂ ਹਮ ਪੰਜਾਬੀ ਹੈ ਇਸੀ ਸੇ ਪਛਾਨੇ ਜਾਂਦੇ ਹੈ ਜੇ ਮਾਰੀ ਪਹਿਚਾਨ ਹੈ सही है वो हाँ वो हमारे खालसा जैसे आपके दोनी पोलो का फ्लैग है ना वैसे वो हमारे खालसा का है आप क्रिश्चियन में होंगे ना जैसे आपका क्रिश्चियन का होता है ना तो हमारा वो खालसा का है फ्लैग सदा ही निशान रहने झूल दे पंथ खालसा महाराज दे ठीक है भाई थैंक यू हाँ यूट्यूब बता देता हूँ भाई एक मिनट हाँ जी ओ आज आप उ पहुंचना जिन्हें लिखे बासर बाई किलोमीटर आलो 43 पेंगिन 75 हो गई यार जिंग की कोंग जिंग की ओंग 158 बाकी आवे पढ़ ले ओ आपा नु नगे औदा पढ़ना वैसे उनू सिगा ते बाई ਦਾ ਘੋੜਾ ਥੋੜਿਆ ਖਰਾਬ ਕਰਨ ਲਾ ਪਿਆ ਕਰਕੇ ਉਹਦੇ ਰਿਮਾਂ ਚ ਪ੍ਰੋਬਲਮ ਲੱਗਦੀ ਐ ਕਿ ਟਾਇਰ ਦੀਆਂ ਤਾਰਾਂ ਨਿਕਲਿਆ ਆਈਆਂ ਇਸ ਕਰਕੇ ਹੁਣ ਆਲੋ ਨਹੀਂ ਆਪਾਂ ਇੱਥੋਂ ਬਾਸਰਵਾਲ ਨੂੰ ਹੋ ਜਾਣਾ ਹੈ ਬਾਸਰ 22 ਕਿਲੋਮੀਟਰ ਆ ਸਫਰ ਆਪਣਾ ਹੁਣ 22 ਕਿਲੋਮੀਟਰ ਦਾ ਆ ਹਿੱਤਾ ਕਲੋਲ ਹੋ ਗਈ ਬਈ ਇੰਨਾ ਜੋਰ ਆਪਣਾ ਯਾਨੀ ਕਿ ਇੰਨੇ ਆਪਾਂ ਸਫਰ ਕੀਤੇ ਆ ਸਾਈਕਲ ਤੇ ਬਾਹੇਗੁਰੂ ਦੀ ਮੇਰ ਨਾਲ ਜਦੋਂ ਆਪਾਂ ਖਾਰ ਤੁੰਗਲਾ ਪਾਸ ਵੀ ਕੀਤਾ ਸੀਗਾ ਨਾ ਉਹ ਲੇਹ ਵਾਲਾ ਤੇ ਬਲਡ ਦਾ ਹਾਈਐਸਟ ਸੈਕੰਡ ਪੁਆਇੰਟ ਆ ਉਹ ਤੇ ਉੱਥੇ ਵੀ ਇੰਨਾ ਜੋਰ ਨਹੀਂ ਲੱਗਾ ਸੀਗਾ ਜਿੰਨਾ ਆਹ ਤਿਰਵਿੰਨ ਤੋਂ ਉਹ 12 ਕਿਲੋਮੀਟਰ ਵਾਲੀ ਚੜਾਈ ਨੇ ਲਵਾਇਆ ਉਦੋਂ ਬਾਅਦ ਡੌਨ ਸੀਗਾ ਡੌਨ ਤੋਂ ਬਾਅਦ ਪਲੇਨ ਪਲੇਨ ਤੇ ਵੀ ਇੰਦਾ એનર્ਜੀ ਖਤਮ ਹੋ ਗਈ ਵੀ ਉਹ ਵੀ ਇਦਾਂ ਹੀ ਲਾਦਾ ਇਹ ਚੜਾਈ ਚੜਦੇ ਆ। ਇਹ ਤਾਂ ਬੜਿਆ ਹੜੀਲੀ ਕਢਾਈ ਵੀ ਆ ਸਫਰ ਨੇ। ਸਫਰ ਹੁੰਦਾ ਆ ਹਰ ਇੱਕ ਸਫਰ ਦੇ ਵਿੱਚ ਇੱਕ ਦਿਨ ਇਦਾਂ ਦਾ ਜਿਹੜਾ ਹਮੇਸ਼ਾ ਲਈ ਜ਼ਿਆਦਾ ਬਣ ਜਾਂਦਾ ਅੱਜ ਦਾ ਦਿਨ ਇਹ ਹਮੇਸ਼ਾ ਲਈ ਜ਼ਿਆਦਾ ਬਣ ਗਿਆ। ਤਿਰਵਿੰਨ ਔਰ ਨਾਚਲ ਪ੍ਰਦੇਸ਼ ਅੱਜ ਮੈਂ ਕਿਹਾ ਲਾਲ ਰੰਗ ਨਹੀਂ ਅੱਜ ਨੀਲਾ ਰੰਗ ਪੀਨੇ ਆ। ਦੇ ਨਾਲ ਸਾਈਡ ਤੇ ਇੱਕ ਇਹ ਕੋ ਫੇਰ એનર્ਜੀ ਬਣਨੀ ਆ ਪਰ ਸਭ ਤੋਂ ਸਾਰਾ ਆਪਣਾ 8 ਕਿਲੋਮੀਟਰ ਦਾ ਸਾਰਾ ਡਾਉਨ ਹੀ ਆ ਆਪਾਂ ਯਾਨੀ ਬ੍ਰੇਕਾਂ ਤੇ ਜਾਣਾ ਹੁਣ ਉਦਾਂ ਪਰ એનર્ਜੀ ਖਤਮ ਹੋਈ ਇਸ ਕਰਕੇ ਮੈਂ ਕਿਹਾ ਡਾਊਨਲੋਡ ਕਰੀਏ ਲੋ ਜੀ ਪਹੁੰਚ ਗਏ ਆ ਆਪਾਂ ਸ਼ਹਿਰ ਬਾਸਰ ਸੀ ਜ਼ਿਲ੍ਹਾ ਇਹਦਾ ਲੀ ਪਾਰਾ ਦਾ ਲਿਪ ਆਰਾਦਾ ਰੀਪ ਆਰਾਦਾ ਫੇਜ਼ ਹਾਂਦ ਲਿਆ ਜਾ ਲੀ ਪੀ ਆਰ ਏ ਡੀ ਤੇ ਇੱਥੇ ਆਪਾਂ ਕਿਸੇ ਨੂੰ ਫੋਨ ਕੀਤਾ ਆ ਫੇ ਦੇਖਦੇ ਆ ਉਹਨਾਂ ਦਾ ਜੇ ਫੋਨ ਆ ਗਿਆ ਤਾਂ ਵੀ ਜੇ ਰਹਿਣ ਦਾ ਹੋ ਗਿਆ ਨਹੀਂ ਤਾਂ ਗੁਰੂ ਘਰ ਹੈਗਾ ਪਰ ਗੁਰੂ ਘਰ ਫੌਜ ਦੇ ਅੰਡਰ ਹੁਣਾ ਆ ਫੇ ਦੇਖਦੇ ਆ ਉੱਥੇ ਚੱਲ ਜਾਵਾਂਗੇ ਕਰ ਲਿਆਂਗੇ ਰਿਕਵੈਸਟ ਜਈ ਹੈਨਾ ਹਾਂਜੀ ਪਹੁੰਚ ਗਏ ਆ ਜੀ ਆਪਾਂ ਆਪਣੇ ਟਿਕਾਣੇ ਤੇ ਤੇ ਪਹਿਲੀ ਵਾਰੀ ਜਾਂਦੇ ਆਪਾਂ ਚੱਲੇ ਆ ਨਾ ਸਫਰ ਸ਼ੁਰੂ ਕੀਤਾ ਆ ਨਾਰਥ ਈਸਟ ਦਾ ਸੈਵਨ ਸਿਸਟਰ ਦਾ ਜੀ ਪਹਿਲੀ ਵਾਰੀ ਰੂਮ ਲਿਆ ਆ ਯਾਨੀ ਕਿ ਪਹਿਲੇ ਖਰਚੇ ਆਪਾਂ ਰੂਮ ਤੇ ਤੇ ਇਹ ਆਪਾਂ ਰੁਕੇ ਆ ਬਾਦਸਰ ਦੇ ਵਿੱਚ ਸਰਕਟ ਹਾਊਸ ਆ ਬਾਕੀ ਜਾਣਦੇ ਜੇ ਸਾਰੇ ਸਰਕਟ ਹਾਊਸ ਗਵਰਨਮੈਂਟ ਦਾ ਹੀ ਹੁੰਦਾ ਆ ਇਹ ਤੇਰੀ ਸਰਕਾਰ ਦਾ ਆ ਓਰਨਾਚਲ ਪ੍ਰਦੇਸ਼ ਤੇ ਬਾਕੀ ਸਵੇਰ ਨੂੰ ਦਿਖਾਵਾਂਗੇ ਤੁਹਾਨੂੰ ਹੁਣ ਥਕਾਵਟ ਬਹੁਤ ਹੋਈ ਹੋਆ ਤੇ ਥੋੜਾ ਬੋਧਾ ਫਰੈਸ਼ ਹੋ ਕੇ ਮੂੰਹ ਉੱਥੇ ਧੋਣਾ ਉਹਦਾ ਨਾਉਣ ਵਾਲਾ ਕੰਮ ਔਖਾ ਹੀ ਹੈ ਇੱਥੇ ਤੇ ਰੋਟੀ ਬਾਣੀ ਆਪਾਂ ਖਾ ਜਾਂਦਾ ਰੋਟੀ ਬਾਣੀ ਆਪਾਂ ਬਾਹਰ ਜਾ ਕੇ ਖਾਇਆ ਸੀਗੇ ਇੱਥੇ ਥੋੜੀ ਜਿਹਾ ਮਹਿੰਗਾ ਹੈਗਾ ਧਾਮ ਚਾਮ ਤੇ ਠੀਕ ਹੈ ਜੀ ਵੀਡੀਓ ਕਿਦਾਂ ਲੱਗੀ ਜਰੂਰ ਦੱਸਿਓ ਕਮੈਂਟਾਂ 'ਚ ਮਿਲਦੇ ਆਂ ਕਾਲੂ ਸਵੇਰ ਨੂੰ ਔਰ ਨਾਚਰਲ ਪਰਦੇ ਤੇ ਪਹਾੜਾਂ 'ਚ ਸੜਕਾਂ ਦੇ ਪਿਆਦੇ ਹੋਏ ਕੂੜਾ ਤੁਹਾਡੇ ਨਾਲ ਸਫ਼ਰ ਸਾਂਝਾ ਕਰਦੇ ਹੋਏ ਤੇ ਤੁਹਾਨੂੰ ਦਿਖਾ ਲ ਦਿੰਨੇ ਆ ਇੱਕ ਵਾਰੀ ਬੈੱਡ ਦਿਖਾ ਲ ਦਿੰਨੇ ਤੁਹਾਨੂੰ ਆਇਆ ਬੈੱਡੀ ਵੈਸੇ ਹਾਈ ਫਾਈ ਵੀ ਹੁੰਦੇ ਆ ਜਦੋਂ ਕੋਈ ਮੰਤਰੀ-ਮੰਤਰੀ ਜਾਂ ਕੋਈ ਗਵਰਨਮੈਂਟ ਦਾ ਬੰਦਾ ਆ ਕੇ ਰਹਿੰਦਾ ਉਹਦੇ ਲਈ ਫਾਈ ਹਾਈ ਫਾਈ ਵੀ ਹੁੰਦੇ ਆ ਜਵਾਨ ਤਾਂ ਤਰਾਂਉਂਦੀ ਯਾਰ ਥਕਾਵਟ ਬਹੁਤ ਹੋਈ ਅੱਜ ਤੇ ਆਪਾਂ ਵੀ ਥੋੜਾ ਜਿਹਾ ਸਸਤਾ ਕਰਕੇ ਪੈਸੇ ਘੱਟ ਖਰਚਣੇ ਸੀਗੇ ਇਦਾਂ ਦਾ ਲੈ ਲਿਆ ਤੇ ਇਧਰ ਆਪਣਾ ਸਮਾਨ ਹੋ ਗਿਆ ਲਾਲ ਬੈੱਡ ਤੇ ਵੇਹੇ ਲਾਲ ਸੋਫੇ ਤੇ ਵੀ ਲੇਟਾਂਗੇ ਇਦਾਂ ਕਹਿ ਦੇਵੇ ਓ ਲਲ ਲਲ ਲਲਵਾ ਚੰਗਾ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ